ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰੀ ਬਾਰਿਸ਼ ਤੋਂ ਬਾਅਦ ਹੁਣ ਸਰਦੀ ਦਾ ਕਹਿਰ, IMD ਦਾ ਅਲਰਟ। ਇਸ ਦੇ ਨਾਲ ਹੀ ਪ੍ਰਸ਼ਾਂਤ ਮਹਾਸਾਗਰ ਦੇ ਮੱਧ ਵਿੱਚ ਬਣੇ ਐਲ ਨੀਨੋ ਅਤੇ ਲਾ ਨੀਨਾ ਮੌਸਮ ਵਿਗਿਆਨੀਆਂ ਦਾ ਵਿਆਕਰਨ ਵਿੱਚ ਇੱਕ ਦੂਜੇ ਦੇ ਉਲਟ ਹਨ ਅਤੇ ਆਮ ਤੌਰ ਤੇ ਉੱਤੇ ਅਲ ਨੀਨੋ ਜਾਂ ਲਾ ਨੀਨੋ ਦੇ ਪ੍ਰਭਾਵ ਹੇਠ ਲੋਕਾਂ ਨੂੰ ਦੋਵਾਂ ਤਰ੍ਹਾਂ ਦੇ ਸਿਖਰ ਦੇ ਮੌਸਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਦੇ ਉਹਨਾਂ ਨੂੰ ਸੁੱਕੇ ਦਾ ਅਤੇ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਕਦੇ ਭਾਰੀ ਹੜ੍ਹਾਂ ਦਾ। ਇੱਥੇ ਤੱਕ ਕਿ ਸਮੁੰਦਰਾਂ ਦਾ ਪੱਧਰ ਵਧਣ ਕਾਰਨ ਚੱਕਰਵਾਤ ਦੀ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਲਾ ਨੀਨਾ ਦੇ ਦੌਰਾਨ ਤੇਜ਼ ਪੂਰਬੀ ਹਵਾਵਾਂ ਸਮੁੰਦਰ ਦੇ ਪਾਣੀ ਵਿੱਚ ਪੱਛਮੀ ਵਿੱਚ ਧੱਕਦੀਆਂ ਹਨ, ਜਿਸ ਨਾਲ ਸਮੁੰਦਰ ਦੀ ਸਤ੍ਹਾ ਢਿੱਲੀ ਠੰਡੀ ਪੈ ਜਾਂਦੀ ਹੈ ਅਤੇ ਸਿਰ ਗੰਭੀਰ ਸਰਦੀਆਂ ਦਾ ਕਾਰਨ ਬਣ ਸਕਦੀ ਹੈ। ਇਸ ਦੇ ਨਾਲ ਹੀ ਲਾ ਨੀਨਾ ਤੇ ਅਲ ਨੀਨੋ ਦੋ ਮਹੱਤਵਪੂਰਨ ਵਾਯੂਮੰਡਲ ਦੇ ਵਰਤਾਰੇ ਹਨ ਅਤੇ ਜੋ ਆਮ ਤੌਰ ਤੇ ਅਪ੍ਰੈਲ ਅਤੇ ਜੂਨ ਦੇ ਵਿਚਕਾਰ ਸ਼ੁਰੂ ਹੁੰਦੇ ਹਨ, ਫਿਰ ਅਕਤੂਬਰ ਵਿੱਚ ਫਰਵਰੀ ਤੱਕ ਵਿਚਕਾਰ ਮਜ਼ਬੂਤ ਹੁੰਦੇ ਹਨ। ਇਸ ਆਮ ਤੌਰ ਤੇ 9 ਤੋਂ 12 ਮਹੀਨਿਆਂ ਤੱਕ ਚੱਲਦੇ ਹਨ ਅਤੇ ਜੋ ਇਹ ਕਈ ਵਾਰ 2 ਸਾਲ ਤੱਕ ਚੱਲਦੇ ਹਨ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।